Bhai Balwant Singh ji Rajoana, ਉਹਨਾਂ ਨੇ ਮੈਨੂੰ ਵੀ ਇੱਕ ਚਿੱਠੀ, ਕਿਉਂਕਿ ਚਿੱਠੀ ਤਾਂ ਪੰਜ ਛੇ ਦਿਨ ਦੀ ਲਿਖੀ ਆ, ਮੇਰਾ ਕੱਲ ਸਾਡੀ ਭੈਣ ਕਮਲਦੀਪ ਕੌਰ ਨੇ ਉਹ ਰਿਲੀਜ਼ ਕੀਤੀ ਆ, ਤੇ ਅਸੀਂ ਅੱਜ ਇਹ ਫੈਸਲਾ ਵੀ ਕੀਤਾ ਕਿ ਇਹਨੂੰ ਅਸੀਂ ਮੁੜ ਵਿਚਾਰਾਂਗੇ ਇਸ ਫੈਸਲੇ ਨੂੰ।
ਸਿੱਖ ਸੰਸਥਾਵਾਂ ਦੇ ਵਿੱਚ ਕਾਫੀ ਦਿੱਕਤਾਂ ਪਾਇਆ ਜਾ ਰਿਹਾ।
ਤਖਤਾਂ ਦੇ ਵਿੱਚ ਜਿਹੜਾ ਕਿ
ਦੇਖੋ, ਤਖਤ ਨਾ ਵਰਤੋ, ਕਿਉਂਕਿ ਤਖਤ ਦਾ ਕਦੇ, ਇਹਦਾ ਤਖਤ ਪਵਿੱਤਰ ਆ, ਤਖਤ ਦਾ ਕਦੇ ਵੀ ਨਹੀਂ ਕਿਸੇ ਨਾਲ ਭਿੜਦੇ। ਮੇਰੇ ਵਰਗੇ ਕਈ ਵਾਰੀ ਹੁੰਦੇ ਥੋੜੇ ਬਹੁਤੇ ਜਿਹੜੇ ਸਰੀਰ ਕਰਕੇ ਭਿੜਦੇ, ਪਰ ਕੋਈ ਨਹੀਂ, ਇਹ ਕਿਉਂਕਿ ਸੁਭਾਅ ਆ ਤੇ ਕਈ ਵਾਰੀ ਐਵੇਂ ਦੇ ਹੋ ਜਾਂਦੇ, ਪਰ ਯਤਨ ਕਰ ਰਿਹਾ ਭਈ ਇਹ ਜਿਹੜਾ ਥੋੜਾ ਬਹੁਤਾ ਆਪਸ ਵਿੱਚ ਟਕਰਾਅ ਆ ਸਰੀਰਾਂ ਦਾ, ਉਹ ਉਹ ਜਿਹੜਾ ਆ ਉਹ ਘੱਟ ਕੀਤਾ ਜਾਵੇ। ਜਿਹੜੇ ਹੁਣ ਕਿਉਂਕਿ ਅਕਾਲ ਤਖਤ ਦੇ ਦੇਖੋ ਇੱਕ ਨਿਯਮ ਆ, ਇੱਕ ਵਿਧਾਨ ਆ, ਇੱਕ ਵਿਧੀ ਆ, ਜਿਹੜਾ ਵੀ ਆ ਕੇ ਉੱਥੇ ਨਤਮਸਤਕ ਹੋ ਜਾਂਦਾ, ਆਪਣੇ ਪੁਰਾਣੇ ਕੀਤੇ ਕੋਈ ਵੀ ਹੋਵੇ, ਉਹ ਜਿਹੜੇ ਆ ਕੇ ਸਮਰਪਿਤ ਹੋ ਕੇ ਕਹਿੰਦੇ ਉਹਨੂੰ ਆਪਾਂ ਕਨਫੈਸ਼ਨ ਕਰ ਲਿਆ, ਤੇ ਫਿਰ ਉਦੋਂ ਬਾਅਦ ਸਤਿਗੁਰ ਜੀ ਪਾਵਨ ਤੇ ਪਵਿੱਤਰ ਕਰਕੇ ਵੀ ਉਹਨੂੰ ਭੇਜਦੇ ਆ। ਸੋ ਅਕਾਲ ਤਖਤ ਮਹਾਨ ਹੈ, ਆਪਾਂ ਰੋਜ਼ ਪੜ੍ਹਦੇ ਵੀ ਆ ਤੇ ਗਾਉਂਦੇ ਵੀ ਆ। ਮਹਾਨ ਇਸ ਕਰਕੇ ਆ, ਸਿੱਖ ਦਾ ਅਕਾਲ ਤਖਤ ਤੋਂ ਬਗੈਰ ਗੁਜ਼ਾਰਾ ਨਹੀਂ, ਤੇ ਜਿਹੜੇ ਫਿਰ ਕੁਝ ਸਮੇਂ ਲਈ ਲਾਂਭੇ ਹੁੰਦੇ ਆ, ਉਹਨਾਂ ਨੂੰ ਫਿਰ ਆਉਣਾ ਹੀ ਪੈਂਦਾ। ਇਹ ਸਾਡਾ ਸਿਧਾਂਤ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ।
ਪ੍ਰਧਾਨ ਜੀ, ਰਣਜੀਤ ਸਿੰਘ ਢੱਡਰੀਆਂਵਾਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ, ਕਿਵੇਂ ਦੇਖਦੇ ਹੋ?
ਮੈਂ ਕਹਿ ਹਟਿਆ, ਦੇਖੋ ਵਾਰ-ਵਾਰ ਆਪਾਂ ਗੱਲ ਤੇ ਫੋਕਸ, ਜਿਹੜੀ ਗੱਲ ਹੀ ਮੁੱਕ ਗਈ। ਦੇਖੋ, ਕਿਉਂਕਿ ਜੇ ਪੰਥ ਤੋਂ ਕੋਈ ਆਦੇਸ਼ ਹੋਇਆ ਸੀ ਜਾਰੀ ਉਹਨਾਂ ਨੂੰ, ਉਹ ਨਹੀਂ ਆ ਕੇ ਹੁਣ ਆਪਣਾ ਸਾਰਾ ਕੁਝ ਮੰਨ ਲਿਆ, ਲਿਖਤੀ ਵੀ ਮੰਨ ਲਿਆ ਤੇ ਜ਼ਬਾਨ ਨਾਲ ਵੀ ਮੰਨ ਲਿਆ, ਤੇ ਫਿਰ ਹੁਣ ਅਕਾਲ ਤਖਤ ਵੱਲੋਂ ਜਿਹੜੇ ਕਾਰਵਾਈ ਹੋ ਜਾਏ, ਫਿਰ ਸਿੱਖ ਦਾ ਫਰਜ਼ ਨਹੀਂ ਬਣਦਾ ਕੋਈ।